ਦੋਸਤੋ, tandoori roti ਤਾਂ ਤੁਸੀਂ ਬਹੁਤ ਵਾਰ ਖਾਧੀ ਹੋਊਗੀ, ਆਪਾਂ ਬਾਹਰ ਅੰਦਰ ਵੀ ਖਾਂਦੇ ਰਹਿੰਦੇ ਹਾਂ ਤੰਦੂਰੀ ਰੋਟੀਆਂ ਤਾਂ, ਪਰ ਅੱਜ ਜਿਹੜੀ ਆਪਾਂ tandoori roti ਘਰ ਦੇ ਵਿੱਚ ਬਣਾਵਾਂਗੇ ਤੇ ਉਹ ਬਿਨਾਂ ਤੰਦੂਰ ਤੋਂ ਬਣਾਵਾਂਗੇ ਤੇ ਸਿੰਪਲ ਰੋਟੀ ਨਹੀਂ ਬਣਾਵਾਂਗੇ, ਉਹਦੇ ਵਿੱਚ ਆਲੂ ਪਿਆਜ਼ ਦੀ ਸਟਫਿੰਗ ਕਰਾਂਗੇ। ਚਲੋ ਫਿਰ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਬਿਨਾਂ ਤੰਦੂਰ ਤੋਂ tandoori roti ਆਲੂ ਪਿਆਜ਼ ਵਾਲੀ ਕਿਵੇਂ ਤਿਆਰ ਕਰਨੀ ਆ। ਤੇ ਹਾਂਜੀ, ਆਪਾਂ ਆਲੂਆਂ ਨੂੰ ਪਹਿਲਾਂ ਬੋਇਲ ਕਰ ਲਿਆ ਸੀ, ਬੋਇਲ ਕਰਕੇ ਆਪਾਂ ਛਿੱਲ ਲਿਆ, ਛਿੱਲ ਕੇ ਠੰਡੇ ਕਰਕੇ ਛਿੱਲੇ ਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਆਲੂਆਂ ਨੂੰ ਮੈਸ਼ ਚੰਗੀ ਤਰ੍ਹਾਂ ਕਰ ਲੈਣਾ ਕਿਉਂਕਿ ਉਹਦੇ ਵਿੱਚ ਕੋਈ ਗੰਢ ਜੀ ਨਾ ਰਵੇ। ਹਾਂਜੀ, ਹੁਣ ਆਪਾਂ ਇਹਨਾਂ ਦੇ ਵਿੱਚ ਕੁਝ ਮਸਾਲੇ ਆ ਜਿਹੜੇ ਉਹ ਐਡ ਕਰਾਂਗੇ। 1 ਟੇਬਲ ਸਪੂਨ ਆਪਾਂ ਲੈ ਲਿਆ ਅਜਵਾਇਣ ਦਾ। ਅਜਵਾਇਣ ਨੂੰ ਆਪਾਂ ਕ੍ਰਸ਼ ਕਰਕੇ ਪਾਵਾਂਗੇ। ਜੇ ਆਲੂਆਂ ਵਾਲੀਆਂ ਰੋਟੀਆਂ ਦੇ ਵਿੱਚ ਅਜਵਾਇਣ ਨਾ ਹੋਵੇ ਤਾਂ ਉਹ ਗੱਲ ਨਹੀਂ ਬਣਦੀਗੀ ਤੇ ਨਾਲੇ ਊਂ ਵੀ ਇਹ ਹਾਜ਼ਮੇ ਵਾਸਤੇ ਚੰਗੀ ਹੈਗੀ। ਜਦੋਂ ਆਪਾਂ ਰੋਟੀ ਇਸ ਤਰ੍ਹਾਂ ਦੀ ਥੋੜ੍ਹੀ ਜਿਹੀ ਹੈਵੀ ਬਣ ਜਾਂਦੀ ਹੈ ਤੇ ਉਹਨੂੰ ਇਹ ਰੋਟੀ ਪਚਾਉਣ ਦੇ ਵਿੱਚ ਅਜਵਾਇਣ ਹੈ ਜਿਹੜੀ ਬਹੁਤ ਕੰਮ ਕਰਦੀ ਹੈ, ਬਹੁਤ ਵਧੀਆ ਹੁੰਦੀ ਹੈਗੀ ਪੇਟ ਦੇ ਲਈ ਆਪਾਂ ਨੂੰ। ਇਹਨੂੰ ਆਪਾਂ ਹੁਣ ਕ੍ਰਸ਼ ਕਰਕੇ ਪਾਵਾਂਗੇ ਇਸ ਤਰ੍ਹਾਂ ਹੀ। 2-3 ਮਿਰਚਾਂ ਆਪਾਂ ਹਰੀਆਂ ਮਿਰਚਾਂ ਲੈ ਲਈਆਂ ਸੀਗੀਆਂ ਕੱਟੀਆਂ ਹੋਈਆਂ, ਬਰੀਕ ਬਰੀਕ ਕੱਟ ਕੇ ਪਾ ਲੈਣੀਆਂ ਆਪਾਂ। ਤੇ 1 ਟੇਬਲ ਸਪੂਨ ਆਪਾਂ ਨਮਕ ਦਾ ਪਾ ਲਿਆ ਗਾ। ਨਮਕ ਤੁਸੀਂ ਆਪਦਾ ਟੇਸਟ ਅਨੁਸਾਰ ਪਾ ਲੈਣਾ। ਹੁਣ ਆਪਾਂ ਅੱਧਾ ਕੁ ਚਮਚ ਲਾਲ ਮਿਰਚ ਦਾ ਪਾਵਾਂਗੇ। ਹੁਣ 2 ਪਿਆਜ਼ ਆਪਾਂ ਚੌਪ ਕਰਕੇ ਲੈ ਲਏ ਸੀਗੇ, ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ ਤੁਸੀਂ ਜਾਂ ਚੌਪਰ ਦੇ ਵਿੱਚ ਚੌਪ ਕਰ ਲੈਣਾ। ਇਹਨਾਂ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਭੁੰਨਿਆ ਹੋਇਆ ਜੀਰਾ ਵੀ ਕ੍ਰਸ਼ ਕਰਕੇ ਪਾਵਾਂਗੇ। ਇਸ ਤਰ੍ਹਾਂ ਹੱਥ ਦੇ ਤਲੀ ਤੇ ਮਲ ਕੇ ਆਪਾਂ ਬਰੀਕ ਕਰਕੇ ਇਸ ਤਰ੍ਹਾਂ ਪਾ ਦੇਣਾ ਆਪਾਂ। ਇਹਦਾ ਵੀ ਫਲੇਵਰ ਆ ਜਿਹੜਾ ਬਹੁਤ ਵਧੀਆ ਆਉਂਦਾ ਆਲੂਆਂ ਦੇ ਵਿੱਚ। ਚਲੋ ਜੀ, ਹੁਣ ਆਪਣੀ ਸਟਫਿੰਗ ਤਿਆਰ ਹੈ ਤੇ ਹੁਣ ਆਪਾਂ tandoori roti ਬਣਾਉਣੀ ਦੱਸਦੇ ਆਂ ਵੀ ਇਹ। ਹਾਂਜੀ, ਆਪਾਂ cooker ਹੁਣ ਗੈਸ ਦੇ ਉੱਤੇ ਗਰਮ ਹੋਣਾ ਰੱਖਤਾ ਹੈਗਾ। ਜਿੰਨੀ ਦੇਰ cooker ਗਰਮ ਹੁੰਦਾ ਹੈਗਾ ਉਨੀ ਦੇਰ ਆਪਾਂ ਰੋਟੀ ਦਾ ਪੇੜਾ ਜਿਹੜਾ ਬਣਾ ਲੈਂਦੇ ਹਾਂ। ਪੇੜਾ ਵੱਧ ਘੱਟ ਵੀ ਲੈ ਸਕਦੇ ਆ ਜਿੰਨੀ ਕੁ ਰੋਟੀ ਬਣਾਉਣੀ ਆ, ਪਰ ਜ਼ਿਆਦਾ ਵੱਡੀ ਰੋਟੀ ਵੀ ਨਹੀਂ ਲੱਗਦੀ ਕਿਉਂਕਿ cooker ਛੋਟਾ ਹੀ ਹੁੰਦਾ ਹੈਗਾ। ਇਸ ਤਰ੍ਹਾਂ ਹੁਣ ਆਪਾਂ ਆਲੂਆਂ ਦੀ ਵਿੱਚ ਸਟਫਿੰਗ ਕਰਾਂਗੇ। ਇੱਕ ਚਮਚਾ ਆਲੂਆਂ ਨੂੰ ਵਿੱਚ ਪਾ ਕੇ ਫਿਰ ਉਹਨੂੰ ਐਂ ਕਰਕੇ ਚੰਗੀ ਤਰ੍ਹਾਂ ਆਲੂਆਂ ਨੂੰ ਐਂ ਕਰਕੇ ਵਿੱਚ ਮੋੜ ਦੇਵਾਂਗੇ। ਤੇ ਹੁਣ ਆਪਾਂ ਪੇੜੇ ਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਪੇੜਾ ਬਣਾ ਲਵਾਂਗੇ। ਹੁਣ ਆਪਾਂ ਘਿਓ ਦਾ ਹੱਥ ਲਾਵਾਂਗੇ ਚੰਗੀ ਤਰ੍ਹਾਂ, ਹੌਲੀ ਹੌਲੀ ਹੱਥ ਦੇ ਨਾਲ ਇਸ ਤਰ੍ਹਾਂ ਇਹ ਵਧਾ ਲੈਣੀ ਹੈ ਰੋਟੀ। ਹੋ ਸਕੇ ਤਾਂ ਇਸ ਤਰ੍ਹਾਂ ਨੱਪ ਕੇ ਵਧਾ ਲਓ ਤੇ ਇਸ ਤਰ੍ਹਾਂ ਇਹ ਵਧਾ ਲੈਣੀ ਹੈ, ਕਿਉਂਕਿ ਆਲੂ ਇਹਦੇ ਵਿੱਚ ਪਾਏ ਹੈਗੇ ਤਾਂ ਕਰਕੇ ਆਪਾਂ ਹੌਲੀ ਹੌਲੀ ਵਧਾਉਣੀ ਪਊਗੀ ਰੋਟੀ। ਇਸ ਤਰ੍ਹਾਂ ਇਹ ਵਧਾ ਲੈਣੀ ਹੈ। ਹੁਣ ਆਪਾਂ ਇਧਰੋਂ ਪਾਣੀ ਦਾ ਹੱਥ ਲਗਾ ਕੇ ਅੱਗ ਨੂੰ ਤੇਜ਼ ਰੱਖਾਂਗੇ।
ਇਸ ਤਰ੍ਹਾਂ ਇਹ ਰੋਟੀਆਂ ਇਹਦੇ ਵਿੱਚ ਲਾ ਦੇਵਾਂਗੇ। ਆਪਾਂ ਸਾਰੀਆਂ ਰੋਟੀਆਂ ਇਸੇ ਤਰ੍ਹਾਂ ਹੀ ਬਣਾਉਣੀਆਂ ਨੇ। ਹੁਣ cooker ਦੀ ਸਾਈਡ ਚੇਂਜ ਕਰਤੀ ਹੈ ਤੇ ਆਪਾਂ ਉੱਥੇ ਦੂਜੀ ਰੋਟੀ ਲਾਤੀ ਹੈ। ਜੇ cooker ਵੱਡਾ ਹੋਵੇ ਤਾਂ ਉਹਦੇ ਵਿੱਚ 4-5 ਰੋਟੀਆਂ ਜਿਹੜੀਆਂ ਆਰਾਮ ਨਾਲ ਲੱਗ ਜਾਂਦੀਆਂ, ਏਡੇ ਏਡੇ ਸਾਈਜ਼ ਦੀਆਂ ਰੋਟੀਆਂ। ਇੱਧਰਲੀ ਸਾਈਡ ਕਰ ਲਾਂਗੇ ਆਪਾਂ। ਹੁਣ ਆਪਾਂ ਇਸ ਥਾਂ ਦੇ ਉੱਤੇ ਲਾ ਦੇਵਾਂਗੇ। ਰੋਟੀ ਦੇਖੋ ਅੱਧੀ ਕੁ ਬਣ ਗਈ ਆ। ਹੁਣ cooker ਨੂੰ ਆਪਾਂ ਉਲਟਾ ਕਰਾਂਗੇ, ਇਸ ਤਰ੍ਹਾਂ ਕਰਕੇ ਰੱਖ ਦੇਵਾਂਗੇ। ਫਿਰ ਆਪਾਂ ਥੋੜ੍ਹੇ ਥੋੜ੍ਹੇ ਚਿਰ ਬਾਅਦ ਚੱਕ ਕੇ ਦੇਖਾਂਗੇ। ਆ ਦੇਖੋ ਰੋਟੀਆਂ ਆ ਰਹੀਆਂ ਨੇ ਤੇ ਆਪਾਂ ਥੋੜ੍ਹੀ ਦੇਰ ਆਪਾਂ ਇਹਨਾਂ ਨੂੰ ਹੋਰ ਇਸੇ ਤਰ੍ਹਾਂ ਦੇਖਦੇ ਰਹਿਣਾ। ਆ ਦੇਖੋ ਦੋਸਤੋ, ਰੋਟੀ ਆਪਣੀ ਆ ਗਈ ਆ। ਆ ਦੇਖੋ ਆਪੇ cooker ਦੇ ਨਾਲ ਰੋਟੀ ਆ ਜਿਹੜੀ ਲਹਿਣ ਲੱਗ ਗਈ ਆ। ਦੇਖੋ ਰੋਟੀ ਆਪਣੀ ਤਿਆਰ ਹੋ ਗਈ, ਬਹੁਤ ਵਧੀਆ ਰੋਟੀਆਂ ਬਣੀਆਂ ਜਿਹੜੀਆਂ। ਤੇ ਆਈ ਨੂੰ ਵੀ ਆਪਾਂ ਲਾ ਲੈਂਦੇ ਆ, ਇਹ ਵੀ ਲਹਿ ਗਈ ਆ। ਆ ਦੇਖੋ ਰੋਟੀਆਂ ਆਪਣੀਆਂ ਬਿਲਕੁਲ ਵਧੀਆ ਰੋਟੀਆਂ ਲਹੀਆਂ ਨੇ। ਤੁਸੀਂ ਵੀ ਇਸ ਤਰ੍ਹਾਂ ਰੋਟੀਆਂ ਇਹ ਜਿਹੜੀਆਂ ਲਾ ਸਕਦੇ ਆ। ਬਿਨਾਂ ਤੰਦੂਰ ਤੋਂ ਤੰਦੂਰੀ ਰੋਟੀ ਬਣ ਕੇ ਤਿਆਰ ਹੋਈ, ਕੋਈ ਦਿੱਕਤ ਨਹੀਂ ਆਉਂਦੀ। ਤੁਸੀਂ ਜਿਵੇਂ ਮਰਜ਼ੀ ਲਾਓ ਰੋਟੀਆਂ, 5 ਲਾਓ, 4 ਲਾਓ, 7 ਲਾਓ, ਰੋਟੀਆਂ ਵਧੀਆ ਲੱਗ ਕੇ ਲਹਿ ਜਾਂਦੀਆਂ cooker ਦੇ ਵਿੱਚ ਹੀ। ਆ ਦੇਖੋ ਕਿੰਨੀ ਰੋਟੀ ਸੌਫਟ ਬਣੀ ਆ ਦੋਸਤੋ, ਇਹ ਕੋਈ ਵੀ ਕਰੜੀ ਨਹੀਂ ਹੁੰਦੀ। ਆਪਾਂ ਇਹਦੇ ਵਿੱਚ ਆਲੂ ਪਿਆਜ਼ ਪਾਏ ਆ, ਬਹੁਤ ਹੀ ਵਧੀਆ ਸੌਫਟ ਰੋਟੀ ਜਿਹੜੀ ਬਣ ਕੇ ਤਿਆਰ ਹੋਏਗੀ। ਸਿਆਣੇ ਬਜ਼ੁਰਗ ਬਹੁਤ ਹੀ ਵਧੀਆ ਖੁਸ਼ ਹੋ ਕੇ ਖਾਂਦੇ ਨੇ ਇਹ ਰੋਟੀ। ਇਹ ਮੇਰੀ ਆਲੂ ਪਿਆਜ਼ ਵਾਲੀ ਤੰਦੂਰੀ ਰੋਟੀ ਦੀ ਰੈਸਪੀ ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਤੁਸੀਂ ਵੀ ਟਰਾਈ ਕਰਕੇ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਮੇਰੀ ਤੰਦੂਰੀ ਰੋਟੀ ਕਿਸ ਤਰ੍ਹਾਂ ਦੀ ਲੱਗੀ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।